ਹੁਣ ਆਪਾਂ ਨੇ ਬੱਤਕਾਂ ਕੱਲ੍ਹ ਨੂੰ ਉਰੇ ਮਿੱਟੀ ਮੁੱਟੀ ਪਾ ਕੇ ਫਿਰ ਇੱਧਰ ਛੱਡ ਦੇਣੀ ਆ। ਬੱਤਕਾਂ ਘੱਟ ਆ, ਉਰੇ ਆਪਾਂ ਨੇ ਬਲੈਕ ਆਸਟਰਲੋਪ ਮੁਰਗੀਆਂ ਛੱਡਣੀਆਂ। ਬੱਤਕਾਂ ਦੇ ਆਂਡੇ ਹੋ ਚੱਲੀ, ਟਰੇ ਹੋ ਚੱਲੀ। ਇਹ ਹੁਣ ਆਪਾਂ ਕੱਲ੍ਹ ਨੂੰ ਮਸ਼ੀਨ 'ਚ ਲਾਵਾਂਗੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਸ਼ਾਮ ਦੀ ਖੁਰਾਕ ਪਾਤੀ ਆਪਾਂ ਨੇ ਜਾਨਵਰਾਂ ਨੂੰ ਤੇ ਆਂਡੇ ਹਲੇ ਚੱਕਣੇ ਆ। ਆਂਡੇ ਆਪਾਂ ਬਾਅਦ ਚੱਕਦੇ ਆ, ਤੁਹਾਨੂੰ ਪਹਿਲਾਂ ਆਪਾਂ ਨੇ ਪਿੰਜਰਾ ਬਣਾਇਆ ਆਪਾਂ ਨੇ ਇੱਕ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਆਪਾਂ ਨੇ ਹਰਾ ਕੱਪੜਾ ਲਾਤਾ ਬਾਈ ਸਟੋਰ ਨੂੰ, ਇੱਥੇ ਆਪਣੀ ਮਸ਼ੀਨ ਪਈ ਆ। ਇੱਧਰ ਨਾ ਫਿਰ ਧੁੱਪਾਂ ਨਹੀਂ ਪੈਂਦੀ ਹੈਗੀ, ਫਿਰ ਮਸ਼ੀਨ ਆਪਣੀ ਓਵਰਹੀਟ ਨਹੀਂ ਹੋਊਗੀ, ਇਸ ਕਰਕੇ ਫਿਰ ਆਪਾਂ ਨੇ ਇੱਧਰ ਹਰਾ ਕੱਪੜਾ ਲਾਤਾ। ਸ਼ਾਮ ਦੇ ਟਾਈਮ ਧੁੱਪਾਂ ਪੈਂਦੀਆਂ ਨਾ, ਉਹ ਹੁਣ ਪਊਗੀ ਨਹੀਂ। ਆਓ ਮੈਂ ਤੁਹਾਨੂੰ ਦਿਖਾਉਣਾ ਹੁਣ। ਇਹ ਬਣਾਇਆ ਜੀ ਆਪਾਂ ਨੇ ਕੱਲ੍ਹ ਪਿੰਜਰਾ ਨਵਾਂ, ਇਹ ਵਾਲਾ। ਆਹ ਦੋ ਆਪਣੇ ਬਣੇ ਹੋਏ ਸੀਗੇ ਪਹਿਲਾਂ, ਇੱਕ 'ਚ ਆਪਾਂ ਨੇ ਹੁਣ ਟਰਕੀ ਛੱਡੀ ਹੋਈ ਆ ਤੇ ਇੱਕ 'ਚ ਬੱਤਕਾਂ ਹੈਗੀਆਂ। ਇਹ ਬਣਾਇਆ ਆਪਾਂ ਨੇ ਕੱਲ੍ਹ। ਆਹ ਦੇਖੋ, ਇਹ 'ਚ ਹੁਣ ਰਹਿ ਗਈ ਮਿੱਟੀ ਪਾਉਣ ਤੇ, ਮਿੱਟੀ ਹੁਣ ਕੱਲ੍ਹ ਨੂੰ ਪਾਵਾਂਗੇ ਆਪਾਂ। ਬਾਕੀ ਉਹ ਮੈਂ ਸਾਰਾ ਇਹਦੀ ਸੈਟਿੰਗ ਕਰਤੀ ਸਾਈਡਾਂ 'ਤੇ, ਇੱਦਾਂ ਦੇਖੋ ਸੀਮੈਂਟ ਵਾਲੇ ਖੰਭੇ ਲਾਤੇ, ਜਾਲੀ ਜੂਲੀ ਸਾਰਾ ਕੁਝ ਲੱਗ ਗਿਆ। ਜਿਹੜਾ ਇਹ ਬਣਾਇਆ ਆਪਾਂ ਨੇ, ਇਹ 5 ਬਾਈ 5 ਦਾ ਬਣਾਇਆ ਫੁੱਟ ਦਾ, ਉਹ 5 ਬਾਈ 6 ਫੁੱਟ ਦੇ ਜਿਹੜੇ ਦੋਨੇ ਆ। ਹੁਣ ਆਪਾਂ ਨੇ ਬੱਤਕਾਂ ਕੱਲ੍ਹ ਨੂੰ ਉਰੇ ਮਿੱਟੀ ਮੁੱਟੀ ਪਾ ਕੇ ਫਿਰ ਇੱਧਰ ਛੱਡ ਦੇਣੀ ਆ। ਬੱਤਕਾਂ ਘੱਟ ਆ, ਉਰੇ ਆਪਾਂ ਨੇ ਬਲੈਕ ਆਸਟਰਲੋਪ ਮੁਰਗੀਆਂ ਛੱਡਣੀਆਂ। ਆਪਣੇ ਕੋਲ 12-13 ਬਲੈਕ ਆਸਟਰਲੋਪ ਦੀਆਂ ਮੁਰਗੀਆਂ ਤੇ ਇੱਕ murga, ਉਹ ਫਿਰ ਆਪਾਂ ਇੱਥੇ ਛੱਡ ਦਾਂਗੇ। ਇੱਥੇ ਵੀ ਥੋੜ੍ਹੀ ਜਿਹੀ ਮਿੱਟੀ ਪੈਣੇ ਵਾਲੀ ਆ ਤੇ ਉਹ ਵੀ ਆਪਾਂ ਹੁਣ ਪਾ ਦਾਂਗੇ। ਬਲੈਕ ਆਸਟਰਲੋਪ ਆਪਣੇ ਨਾ ਉੱਥੇ ਦੂਜਿਆਂ ਮੁਰਗਿਆਂ 'ਚ ਮਿਕਸ ਆ, ਮੈਂ ਤੁਹਾਨੂੰ ਦਿਖਾਉਣਾ। ਉੱਪਰ ਆਪਾਂ ਨੇ ਚਾਦਰਾਂ ਪਾਤੀਆਂ ਸੀਗੀਆਂ ਲੋਹੇ ਦੀਆਂ, ਸੀਮੈਂਟਡ ਨਹੀਂ ਪਾਈਆਂ ਹੈਗੀਆਂ, ਕਿਉਂਕਿ ਉਰੇ ਧੁੱਪ ਨਹੀਂ ਲੱਗਦੀ ਹੈਗੀ ਸਾਰਾ ਦਿਨ, ਛਾਵਾਂ ਹੀ ਰਹਿੰਦੀ ਆ, ਕਿਉਂਕਿ ਉੱਪਰ ਇਹ ਦਰਖਤ ਆ, ਦੇਖ ਆਹ ਦਰਖਤ ਆ ਸਾਰੇ, ਛਾਵਾਂ ਹੀ ਰਹਿੰਦੀ ਗਰਮੀ ਵਿੱਚ। ਇਸ ਕਰਕੇ ਫਿਰ ਮੈਂ ਲੋਹੇ ਦੀਆਂ ਚਾਦਰਾਂ ਪਾਤੀਆਂ ਉਰੇ। ਬਾਕੀ ਹਵਾਦਾਰ ਹੈ, ਖੁੱਲ੍ਹੇ ਹਵਾਦਾਰ ਆ ਇਹ, ਜਾਲੀ ਚਾਰੇ ਪਾਸੇ ਜਾਲੀ ਲੱਗੀ ਹੋਈ ਆ। ਹੁਣ ਬਲੈਕ ਆਸਟਰਲੋਪ ਇੱਥੇ ਨਿਕਲ ਜੂਗੇ, ਫਿਰ ਉਹਨਾਂ ਦੇ ਪਿਓਰ ਬੱਚੇ ਨਿਕਲ ਜੂਗੇ। ਹੁਣ ਉੱਧਰ ਆ ਮਿਕਸ, ਮਿਕਸ 'ਚ ਫਿਰ ਰੰਗ ਬਰੰਗੇ ਜਿਹੇ ਹੋ ਜਾਣੇ, ਡੱਬ ਖੜੱਬੇ ਜਿਹੇ, ਫਿਰ ਕੰਮ ਆਪਣਾ ਚੱਲਣਾ ਨਹੀਂ ਹੈਗਾ, ਉਹ ਦੋਗਲੇ ਹੋ ਜਾਣੇ ਫਿਰ। ਉਰੇ ਹੁਣ ਕਰਾਂਗੇ ਫਿਰ ਆਪਣੇ ਪਿਓਰ ਬੱਚੇ ਨਿਕਲੂਗੇ ਬਲੈਕ ਆਸਟਰਲੋਪ ਦੇ। ਦੇਖੋ ਬਾਈ ਹੁਣ ਵਧੀਆ ਲੱਗ ਰਹੇ ਪਿੰਜਰੇ ਇੱਕੋ ਲਾਈਨ 'ਚ। ਮੈਂ ਹੌਲੀ ਹੌਲੀ ਨਾ ਉਹ ਸਿਰੇ ਤੱਕ ਲਾ ਦੇਣੇ ਆ ਇਹ ਇੱਦਾਂ। ਹੁਣ ਬਟੇਰ ਵੀ ਰੱਖਣੇ ਦੁਬਾਰਾ, ਉਹਨਾਂ ਨੂੰ ਵੀ ਇੱਕ ਪਿੰਜਰਾ ਮੈਂ ਬਣਾਊਂਗਾ। ਪਹਿਲਾਂ ਆਪਣੇ ਪਾਸ ਜਗ੍ਹਾ ਨਹੀਂ ਸੀਗੀ, ਇਸ ਕਰਕੇ ਉਹ ਮੈਨੂੰ ਵੇਚਣੇ ਪੈ ਗਏ। ਤੇ ਇੱਕ ਹੁਣ ਬਟੇਰਾਂ ਨੂੰ ਵੀ ਕਰਾਂਗੇ ਤਿਆਰ ਇੱਥੇ।
ਆਹ ਘੁੰਮ ਰਹੀਆਂ ਮੁਰਗੀਆਂ ਬਲੈਕ ਆਸਟਰਲੋਪ ਦੀਆਂ। ਇਹ ਆਪਣੇ ਕੋਲ 13 ਮੁਰਗੀਆਂ। ਆਹ murga ਭੱਜਿਆ ਫਿਰਦਾ, ਇਹਦੇ ਨਾਲ ਦਾ ਇੱਕ ਹੋਰ murga ਸੀਗਾ, ਉਹ ਆਪਾਂ ਨੇ ਸੇਲ ਕਰਤਾ ਬਾਈ, ਇੱਕ murga ਬਹੁਤ ਆ। ਫਿਰ ਇੱਧਰ ਹੁਣ RER ਅਲੱਗ ਹੋ ਜੂਗੇ, blackstop ਅਲੱਗ ਹੋ ਜੂਗੇ। ਬਾਕੀ ਆਪਣੇ ਕੋਲ ਤਿੰਨ ਚਾਰ ਹੋਰ ਆ, ਉਹ ਚਿੱਟੀਆਂ ਮੁਰਗੀਆਂ, 1 2 3 4 5 ਆਪਣੇ ਦੂਜੇ farm 'ਚ ਆ। ਉਹਨਾਂ ਵਾਸਤੇ ਇੱਕ ਚਿੱਟਾ murga ਲੈ ਕੇ ਆਉਣਾ, ਉਹ ਉੱਧਰ ਗਗਨ ਵਾਲੇ farm ਪਰ ਖੜਾ, ਉੱਧਰ ਲਿਆ ਕੇ ਫਿਰ ਇੱਧਰ ਆਪਾਂ ਇੱਕ ਪਿੰਜਰਾ ਹੋਰ ਬਣਾਵਾਂਗੇ, ਫਿਰ ਉਹਦੇ ਵਿੱਚ ਛੱਡ ਦਾਂਗੇ, ਉਹ ਚਿੱਟੇ ਵਾਲੀ breed ਫਿਰ ਅਲੱਗ ਹੋ ਜਾਊਗੀ। ਪਿਛਲੀ ਵੀਡੀਓ 'ਚ ਮੈਂ ਦੱਸਿਆ ਸੀਗਾ ਵੀ murgi ਆਪਣੀ ਇੱਕ ਕੁੜਕ ਹੋਈ ਵੀ ਆ, ਉਸ ਦਿਨ ਤਾਂ ਉਹ ਉੱਠ ਗਈ ਸੀਗੀ ਵੀਡੀਓ 'ਚ। ਤੇ ਕੱਲ੍ਹ ਫਿਰ ਮੈਂ ਇਹਦੇ ਥੱਲੇ 10 ਆਂਡੇ ਰੱਖਤੇ, 2 ਆਂਡੇ ਆਪਾਂ ਨੇ ਸ਼ਾਇਦ ਪਹਿਲਾਂ ਹੀ ਰੱਖੇ ਹੋਏ ਸੀਗੇ, ਯਾਨੀ ਕਿ ਕੱਲ੍ਹ ਮੈਂ 10 ਆਂਡੇ ਰੱਖੇ ਨੇ ਥੱਲੇ, 12 ਕੁ ਆਂਡੇ ਹੋ ਗਏ। ਇਹ ਵੀ ਹੁਣ ਟਿੱਕੇ ਬੈਠ ਗਈ। ਉਹ ਹੁਣ ਹਲੇ ਟਰਕੀ ਹਲੇ ਹੁਣੀ ਬੈਠੀ ਆ, ਦਾਣਾ ਦੂਣਾ ਖਾ ਕੇ ਆਪਣਾ ਬੈਠ ਗਈ। ਦਾਣਾ ਇਹਨਾਂ ਨੂੰ ਪਾਇਆ ਹੋਇਆ, ਇੱਧਰ ਪਾਣੀ ਪਾਇਆ ਹੋਇਆ, ਇਹ ਬੈਠ ਗਈ। ਇਹਦੇ ਹੁਣ ਰਾਤ ਨੂੰ ਮੈਂ ਚੈੱਕ ਕਰੂੰਗਾ ਆਂਡੇ ਵੀ ਬੱਚਾ ਬਣਿਆ ਹੋਇਆ ਆਂਡੇ ਵਿੱਚ ਜਾਂ ਨਹੀਂ ਬਣਿਆ ਹੋਇਆ, ਇਹ ਪਤਾ ਲੱਗ ਜੂਗਾ ਆਪਾਂ ਨੂੰ। ਬੱਤਖਾਂ ਨੂੰ ਪਾਣੀ ਪਾਉਣਾ। ਇਹਨਾਂ ਦਾ ਪਿੰਜਰਾ ਵੀ ਇੱਥੇ ਹੀ ਰੱਖਿਆ ਹੋਇਆ ਆਪਾਂ ਨੇ। ਆਹ ਦੇਖੋ ਹੁਣ ਤਾਂ ਪੂਰੇ ਡਾਰ ਹੋ ਗਏ ਬੈਂਟਮ ਦੇ ਬੱਚੇ ਜਿਹੜੇ। ਬੈਂਟਮ ਦੇ ਆਂਡੇ ਹੋਰ ਵੀ ਆਪਾਂ ਨੇ ਲਾਤੇ ਸੀਗੇ ਮਸ਼ੀਨ ਵਿੱਚ, ਉਹ ਵੀ ਜਦੋਂ ਬੱਚੇ ਨਿਕਲੇ ਉਹਨਾਂ ਦੇ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖ ਤਾਂ ਚਿੱਟੇ ਰੰਗ ਦਾ, ਆਹ ਦੇਖੋ ਆਹ ਟਰਕੀ ਦਾ ਬੱਚਾ ਹੋ ਗਿਆ। ਆਹ ਲਓ, ਤੁਹਾਨੂੰ ਨਾਲੇ ਤੁਹਾਨੂੰ ਦਿਖਾਵਾਂਗੇ ਵੀਡੀਓ ਬਣਾ ਕੇ। ਤੇ ਮਸ਼ੀਨ 'ਚ ਦੂਜੇ ਆਂਡੇ ਵੀ ਲੱਗਣ ਵਾਲੇ ਹਾਲੇ ਚੱਕਣੇ ਆ। ਤਕਰੀਬਨ ਅੱਜ ਇਹ 4 ਟਰੇਆਂ ਹੈਗੀਆਂ ਲਗਭਗ, ਤੇ 2 ਟਰੇਆਂ ਅੱਜ ਹੋਰ ਹੋ ਜਾਣੀਆਂ, 6 ਟਰੇਆਂ ਆਪਣੀਆਂ ਉੱਧਰ ਪਈਆਂ, 12 ਟਰੇਆਂ, ਜਾਣੀ ਕਿ 350-400 ਆਂਡਾ ਆਪਣਾ ਕੱਲ੍ਹ ਨੂੰ ਲੱਗ ਜਾਊਗਾ। ਤੇ ਕੱਲ੍ਹ ਨੂੰ ਜਿਹੜੇ ਆਪਾਂ ਨੇ ਪਹਿਲਾਂ ਆਂਡੇ ਲਾਏ ਸੀਗੇ ਉਰੇ, 300 ਆਂਡਾ ਆਪਾਂ ਨੇ ਸਭ ਤੋਂ ਪਹਿਲਾਂ ਲਾਇਆ ਸੀਗਾ ਮਸ਼ੀਨ ਵਿੱਚ, ਉਹ ਕੱਲ੍ਹ ਨੂੰ ਹੁਣ ਆਪਾਂ ਨੇ ਥੱਲੇ ਉਤਾਰਨਾ। ਉਹਦੀ ਵੀਡੀਓ ਆਪਾਂ ਤੁਹਾਨੂੰ ਪਰਸੋਂ ਜਾਂ ਚੌਥੇ ਨੂੰ ਦਿਖਾਵਾਂਗੇ ਅਪਲੋਡ ਕਰਕੇ। ਤੇ ਮਸ਼ੀਨ ਆਪਣੀ ਵਧੀਆ ਚੱਲ ਰਹੀ ਹੈ ਇਸ ਟਾਈਮ। ਤੇ ਬਾਕੀ ਹੁਣ ਦੋਸਤੋ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।